ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕੇਜਰੀਵਾਲ ਦੇ ਭਾਜਪਾ ਕਾਂਗਰਸ ਦੇ ਛੁਪੇ ਰਿਸ਼ਤੇ ਵਾਲੇ ਬਿਆਨ ਤੇ ਤਿੱਖੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਅਸਲ ਵਿੱਚ ਛੁਪਿਆ ਹੋਇਆ ਰਿਸ਼ਤਾ ਤਾਂ ਆਪ ਅਤੇ ਕਾਂਗਰਸ ਦੇ ਵਿਚਕਾਰ ਹੈ।
ਕੇਜਰੀਵਾਲ ਸਾਹਿਬ, ਕੌਣ ਗੁਪ ਗੁਪ ਗੁਪਚੁਪ ਗੁਪਚੁਪ ਮਿਲਦਾ ਹੈ ਔਰ ਕਿੰਨੇ ਜਨਾਦੇਸ਼ ਦਾ ਵਿਰੋਧ ਕਰਨ ਦੇ ਬਾਵਜੂਦ ਕਾਂਗਰਸ ਦੇ ਨਾਲ ਮਿਲ ਕੇ ਦਿੱਲੀ 'ਚ ਸਰਕਾਰ ਬਣਾਈ ਸੀ। ਤੁਹਾਨੂੰ ਜਨਾਦੇਸ਼ ਮਿਲਿਆ ਸੀ ਕਾਂਗਰਸ ਦੇ ਖਿਲਾਫ ਔਰ ਤੁਸੀਂ ਬੱਚਿਆਂ ਦੀ ਸਹੁੰ ਖਾਧੀ ਸੀ ਕਿ ਮੈਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗਾ। ਔਰ ਤੁਹਾਡਾ ਬਿਆਨ ਸੀ ਕਿ ਤੁਹਾਡੇ ਕੋਲ ਦੋ ਬੋਰੀਆਂ ਸਬੂਤ ਪਏ ਨੇ ਸ਼ੀਲਾ ਦੀਕਸ਼ਿਤ ਜੀ ਦੇ ਭ੍ਰਸ਼ਟਾਚਾਰ ਦੇ, ਕਾਂਗਰਸ ਦੇ ਭ੍ਰਸ਼ਟਾਚਾਰ ਦੇ। ਲੇਕਿਨ ਉਸ ਸ਼ੀਲਾ ਦੀਕਸ਼ਿਤ ਨਾਲ ਮਿਲ ਕੇ ਤੁਸੀਂ ਸਰਕਾਰ ਬਣਾ ਲਈ, ਬੱਚਿਆਂ ਦੀ ਸਹੁੰ ਭੁੱਲ ਗਏ, ਵਾਅਦੇ ਕੀਤੇ ਭੁੱਲ ਗਏ। ਹੁਣ ਆਖਰੀ ਲੋਕ ਸਭਾ ਦਾ ਜਿਹੜਾ ਚੁਣਾਵ ਹੋਇਆ, ਤੁਸੀਂ ਮਿਲ ਕੇ ਨਹੀਂ ਲੜਿਆ? ਦਿੱਲੀ ਦੇ ਅੰਦਰ ਸੀਟਾਂ ਦੀ ਵੰਡ ਨਹੀਂ ਹੋਈ? ਹਰਿਆਣੇ ਸੀਟਾਂ ਦੀ ਵੰਡ ਨਹੀਂ ਹੋਈ? ਇਹ ਪੱਕਾ ਹੈ ਕਿ ਜਨਤਾ ਨੇ ਇਸ ਨਾਪਾਕ ਗੱਠਜੋੜ ਨੂੰ ਨਕਾਰ ਦਿੱਤਾ, ਕਰਾਰਾ ਜਵਾਬ ਦਿੱਤਾ। ਕੇਜਰੀਵਾਲ ਸਾਹਿਬ ਵਾਸਤੇ ਨੈਤਿਕਤਾ ਇੱਕ ਢੋਂਗ ਹੈ, ਸਵਰਾਜ ਔਰ ਇਮਾਨਦਾਰੀ ਦੀ ਲੜਾਈ ਇੱਕ ਮਾਊਥ ਪੀਸ ਦੀ ਤਰ੍ਹਾਂ ਹੈ। ਉਹਨਾਂ ਦਾ ਦੋਹਰਾ ਸਟੈਂਡ ਹੈ। ਉਹਨਾਂ ਦਾ ਪਿਛਲਾ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ ਦਾ ਰਿਕਾਰਡ ਹੈ, ਨਾ ਤੇ ਉਹ ਆਪਣੀ ਪਾਰਟੀ ਦੇ ਅੰਦਰ ਨਾ ਪਾਰਟੀ ਦੇ ਬਾਹਰ ਕਿਤੇ ਵੀ ਉਹਨਾਂ ਦਾ ਕੋਈ ਸਾਥੀ ਉਹਨਾਂ ਨਾਲ ਖੜਾ ਨਹੀਂ ਰਿਹਾ।